ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੰਜਾਬ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਹੈ ਜਿਹੜਾ ਉਹ ਲਿੱਤਾ ਗਿਆ। ਨਸ਼ਾ ਤਸਕਰ ਦੇ ਖਿਲਾਫ ਵੱਡਾ ਐਕਸ਼ਨ ਹੈ ਉਹ ਲਿੱਤਾ ਗਿਆ। ਤਸਵੀਰਾਂ ਬਠਿੰਡਾ ਦੇ ਮਹਿਣਾ ਚੌਂਕ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਪੁਲਿਸ ਵੱਲੋਂ ਤੜਕਸਾਰ ਹੀ ਦਬੇ ਪੈਰ ਦਬਿਸ਼ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਇੱਕ ਨਸ਼ਾ ਤਸਕਰ ਨੂੰ ਕਾਬੂ ਵੀ ਕੀਤਾ ਗਿਆ ਹੈ, ਲੇਕਿਨ ਪੂਰੀ ਜਾਣਕਾਰੀ ਹਲੇ ਤੱਕ ਨਹੀਂ ਆਈ। ਜੋ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਸਿਰਫ ਸੂਤਰਾਂ ਦੇ ਹਵਾਲੇ ਤੋਂ ਸਾਂਝੀ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਪੁਲਿਸ ਵੱਲੋਂ ਲਗਾਤਾਰ ਨਸ਼ੇ ਖਿਲਾਫ ਐਕਸ਼ਨ ਲਿੱਤਾ ਜਾ ਰਿਹਾ ਹੈ। ਮਹਿਣਾ ਚੌਕ ਦੀ ਜੇ ਗੱਲ ਕਰੀਏ, ਅੱਜ ਤੜਕਸਾਰ ਹੀ ਪੰਜਾਬ ਪੁਲਿਸ ਵੱਲੋਂ ਦਬਿਸ਼ ਕੀਤੀ ਗਈ। ਇੱਕ ਨਸ਼ਾ ਤਸਕਰ ਹੈ ਜਿਹੜਾ, ਉਸ ਤੇ ਕਾਰਵਾਈ ਕਰਦੇ ਹੋਏ ਉਹਦੀ ਘਰ ਦੀ ਤਲਾਸ਼ੀ ਲਿੱਤੀ ਜਾ ਰਹੀ ਹੈ, ਲੇਕਿਨ ਮੀਡੀਆ ਪਰਸਨਾਂ ਨੂੰ ਹੱਲੇ ਵੀ ਅੰਦਰ ਜਾਣ ਦੀ ਅਨੁਮਤੀ ਨਹੀਂ ਦਿੱਤੀ ਗਈ ਹੈ, ਕਿਉਂਕਿ ਕਾਰਵਾਈ ਹੈ ਜਿਹੜੀ ਉਹ ਲਗਾਤਾਰ ਤੜਕੇ ਦੀ ਹੀ ਚੱਲ ਰਹੀ ਹੈ ਤੇ ਤਸਵੀਰਾਂ ਤੁਹਾਡੇ ਨਾਲ ਬਠਿੰਡਾ ਤੋਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਸਾਡੇ ਕੋਲ ਖਬਰ ਆ ਰਹੀ ਹੈ ਕਿ ਇਹ ਹੈ ਕਿ 40 ਕਿਲੋ ਦੇ ਕਰੀਬ ਜਿਹੜਾ ਚਿੱਟਾ ਹੈ ਉਹ ਨਸ਼ਾ ਤਸਕਰ ਕੋਲੋਂ ਬਰਾਮਦ ਹੋਇਆ ਹੈ, ਲੇਕਿਨ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ ਔਰ ਨਾ ਹੀ ਸਾਡੇ ਚੈਨਲ ਵੱਲੋਂ ਪੂਰੇ ਮਾਮਲੇ ਦੀ ਪੁਸ਼ਟੀ ਕੀਤੀ ਜਾ ਰਹੀ ਹੈ। ਜਦ ਪੁਲਿਸ ਪ੍ਰਸ਼ਾਸਨ ਦਾ ਬਿਆਨ ਆਵੇਗਾ, ਪੂਰੀ ਗੱਲਬਾਤ ਫਿਰ ਪਤਾ ਲੱਗੇਗੀ ਕਿ ਨਸ਼ਾ ਤਸਕਰ ਕੋਲ ਕਿੰਨੇ ਮਾਤਰਾ ਦੇ ਵਿੱਚ ਜਿਹੜਾ ਨਸ਼ਾ ਬਰਾਮਦ ਕੀਤਾ ਗਿਆ, ਜਿਹੜਾ ਚਿੱਟਾ ਬਰਾਮਦ ਕੀਤਾ ਗਿਆ। ਲੇਕਿਨ ਉੱਥੇ ਹੀ ਮਹੱਲਾ ਨਿਵਾਸੀ ਹੈ ਜਿਹੜੇ, ਉਹਨਾਂ ਵੱਲੋਂ ਫਰਿਆਦ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਉਹਨਾਂ ਦੇ ਘਰ ਤੱਕ ਜਾਣ ਦਿੱਤਾ ਜਾਵੇ, ਲੇਕਿਨ ਪੁਲਿਸ ਪ੍ਰਸ਼ਾਸਨ ਮਹੱਲੇ ਦੇ ਕਿਸੇ ਵੀ ਵਾਸੀ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਨੱਥਾ ਸਿੰਘ ਵਾਲੀ।
ਕਿੰਨੇ ਵਜੇ ਗਏ ਸੀ ਜੀ ਤੁਸੀਂ?
8 ਵਜੇ ਜੀ।
8 ਵਜੇ ਨਾਕਾ ਨਹੀਂ ਲੱਗਿਆ ਸੀਗਾ?
नहीं जी, बेटा छोड़ के आया मेरे को स्कूटी पे।
ਅੱਗੇ ਉਦੋਂ ਨਾਕਾ ਲੱਗਿਆ ਨਹੀਂ ਸੀਗਾ?
नहीं जी, नहीं।
ਹੁਣ ਕੀ ਗੱਲ ਹੋਈ?
ਔਰ ਤੁਹਾਨੂੰ ਰੋਕਿਆ ਕਿਉਂ ਜਾ ਰਿਹਾ ਹੈਗਾ?
है, मेरे को क्या पता जी, मैं तो जैन सभा से आ रही हूँ, मेरे को कुछ नहीं।
ਤੁਹਾਡਾ ਘਰ ਹੈ ਇੱਥੇ?
हाँ जी।
ਅੱਛਾ, ਕੀ ਕਹਿ ਰਹੇ ਨੇ ਪੁਲਿਸ ਮੁਲਾਜ਼ਮ?
कहते नहीं निकलना। मैं कहाँ से जाऊंगी?
ਅੱਛਾ, ਕਿੰਨੇ ਸਾਲਾਂ ਤੋਂ ਰਹਿ ਰਹੇ ਹੋ ਤੁਸੀਂ ਇੱਥੇ?
ਅਸੀਂ 50 ਸਾਲ ਤੋਂ ਰਹਿ ਰਹੇ ਹਾਂ ਜੀ।
ਕੋਈ ਨਸ਼ਾ ਇਸ ਤਰ੍ਹਾਂ ਦਾ ਕੁਝ ਵਿਕਦਾ ਇੱਥੇ?
ਨਹੀਂ ਜੀ, ਸਾਨੂੰ ਕੁਝ ਨਹੀਂ ਪਤਾ, ਨਾ ਅਸੀਂ ਕਦੇ ਦੇਖਿਆ, ਨਾ ਸਾਨੂੰ ਪਤਾ।